ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ ਵਧਾਈ। ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਹੱਥ ਖੁੰਡਾ ਹੱਥ ਖੁੰਡਾ ਮੋਢੇ ਕੰਬਲ ਤਰਿਆ, ਹੱਥ ਖੁੰਡਾ ਮੋਢੇ ਕੰਬਲ ਤਰਿਆ, ਸਾਦਾ ਵਾਲੀ ਸ਼ਕਲ ਬਣਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ। ਤੇ ਜਿਹੜੇ ਜਿਹੜੇ ਬਾਪੂ ਜੀ ਨੂੰ ਪਿਆਰ ਕਰਦੇ ਆ, ਜ਼ਰਾ ਦੋਨੇ ਹੱਥ ਉੱਪਰ ਕਰੋ, ਤੁਹਾਡੀਆਂ ਤਾੜੀਆਂ ਦੇ ਨਾਲ ਹੀ ਸ਼ੁਰੂ ਕਰਨਾ ਆਪਾਂ, ਠੀਕ ਹੈ ਨਾ? ਮੇਰਾ ਹੋ ਗਿਆ ਸੁਹਾਗਣਾ ਤੇ ਨਾ lal badshah ਨੇ ਬਾਂਹ ਫੜ ਲਈ।
ਮੇਰਾ ਹੋ ਗਿਆ ਸੁਹਾਗਣਾ ਚ ਨਾਂ, lal badshah ਨੇ ਬਾਂਹ ਫੜ ਲਈ।
ਹੋ ਗਿਆ ਸੁਹਾਗਣਾ ਚ ਨਾਂ, lal badshah ਨੇ ਬਾਂਹ ਫੜ ਲਈ।
ਹੋ ਗਿਆ ਸੁਹਾਗਣਾ ਚ ਨਾਂ, lal badshah ਨੇ ਬਾਂਹ ਫੜ ਲਈ। ਮੇਰਾ lal badshah ਨੇ ਬਾਂਹ ਫੜ ਲਈ।
ਹੋ ਗਿਆ ਸੁਹਾਗਣਾ ਚ ਨਾਂ, ਹੋ ਗਿਆ ਸੁਹਾਗਣਾ ਚ ਨਾਂ,
lal badshah ਨੇ ਬਾਂਹ ਫੜ ਲਈ।
ਮੇਰਾ ਹੋ ਗਿਆ ਸੁਹਾਗਣਾ ਚ ਨਾਂ,
lal badshah ਨੇ ਬਾਂਹ ਫੜ ਲਈ।
ਹੋ ਗਿਆ ਸੁਹਾਗਣਾ ਚ ਨਾਂ,
lal badshah ਨੇ ਬਾਂਹ ਫੜ ਲਈ।
ਮੇਰੀ ਬਾਂਹ ਫੜ ਲਈ, ਓ ਮੇਰੀ ਬਾਂਹ ਫੜ ਲਈ, ਓ ਮੇਰੀ ਬਾਂਹ ਫੜ ਲਈ, ਓ ਮੇਰੀ ਬਾਂਹ ਫੜ ਲਈ, ਮੇਰੀ
ਬਾਂਹ ਫੜ ਲਈ, ਮੇਰੀ ਬਾਂਹ ਫੜ ਲਈ, ਮੇਰੀ ਬਾਂਹ ਫੜ ਲਈ, ਮੇਰੀ ਬਾਂਹ ਫੜ ਲਈ।
ਜਿਨ੍ਹਾਂ ਜਿਨ੍ਹਾਂ ਦੀ ਬਾਂਹ ਬਾਪੂ ਜੀ ਨੇ ਫੜੀ ਹੈ, ਦੋਨੇ ਹੱਥ ਉੱਪਰ ਕਰੋ ਜ਼ਰਾ, ਤੇ ਤੁਹਾਡੀਆਂ ਤਾੜੀਆਂ ਦੇ ਨਾਲ ਕਹਿਣਾ ਕੀ? ਨੀ ਮੇਰਾ ਹੋ ਗਿਆ ਸੁਹਾਗਣਾ ਚ ਨਾਂ,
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 ਮੇਰਾ ਹੋ ਗਿਆ ਸੁਹਾਗਣਾ ਚ ਨਾਂ, lal badshah ਨੇ ਬਾਂਹ ਫੜ ਲਈ।
ਮੇਰਾ ਹੋ ਗਿਆ ਸੁਹਾਗਣਾ ਚ ਨਾਂ, lal badshah ਨੇ ਬਾਂਹ ਫੜ ਲਈ। ਮੇਰਾ lal badshah ਨੇ ਬਾਂਹ ਫੜ ਲਈ।
ਹੋ ਗਿਆ ਸੁਹਾਗਣਾ ਚ ਨਾਂ, ਹੋ ਗਿਆ ਸੁਹਾਗਣਾ ਚ ਨਾਂ,
lal badshah ਨੇ ਬਾਂਹ ਫੜ ਲਈ।
ਗਲ ਲਾ ਕੇ ਕੋਝੀ ਕਮਲੀ ਨੂੰ,
ਗਲ ਲਾ ਕੇ ਕੋਝੀ ਕਮਲੀ ਨੂੰ,
lal badshah ਨੇ ਕਰਮ ਕਮਾ ਛੱਡਿਆ।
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 ਰੰਗ ਲਾ ਤੇ ਸਾਰੇ ਗਹਿਰਾਂ ਦੇ,
ਰੰਗ ਲਾ ਕੇ ਸਾਰੇ ਗਹਿਰਾਂ ਦੇ,
ਰੰਗ ਲਾ ਤੇ ਸਾਰੇ ਗਹਿਰਾਂ ਦੇ,
ਰੰਗ ਲਾ ਕੇ ਸਾਰੇ ਗਹਿਰਾਂ ਦੇ,
ਮੈਨੂੰ।
ਆਪਣਾ ਰੰਗ ਚੜਾ ਛੱਡਿਆ ਨੀ।
ਮੇਰਾ ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਮੇਰਾ ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ।
ਫੜ ਲਈ।
ਮੇਰਾ ਹੋ ਗਿਆ ਸੁਹਾਗਣਾ ਚ ਨਾਂ lal badshah ਨੇ
ਬਾਂਹ ਫੜ ਲਈ।
ਜੈ ਸਾਈ ਜੀ ਦੀ। ਦਰਬਾਰ bapu lal badshah ਸੱਚਖੰਡ ਕੋਠੀ ਦੇ ਵਿੱਚ ਖੜੇ ਆ, ਜਿੱਥੇ ਕਿ ਬਹੁਤ ਵਧੀਆ ਜਿਹੜਾ ਛੱਬੀ ਸਤਾਈ ਮਾਰਚ ਨੂੰ almast bapu lal badshah ji ਦੀ ਜਿਹੜੀ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਬਹੁਤ ਹੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਈ ਜਾਵੇਗੀ। ਔਰ ਦਰਬਾਰ ਦੇ ਸੇਵਾਦਾਰ ਗੋਰੇ ਭਾਜੀ, ਹੋਰ ਵੀ ਜਿਹੜੇ ਮੈਂਬਰ ਆ, ਰਾਜਗਿੱਲ ਬੱਲੂ ਭਾਜੀ, ਹੋਰ ਜਿੰਨੇ ਵੀ ਮੈਂਬਰ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਬਰਸੀ, ਬਾਪੂ ਜੀ ਦੀ ਬਰਸੀ ਤੇ ਕੀ ਕੀ ਅਰੇਂਜਮੈਂਟ ਕੀਤੇ ਗਏ ਔਰ ਕਿਹੜੇ ਕਿਹੜੇ ਜਿਹੜੇ ਕਵਾਲ ਇੱਥੇ ਪਹੁੰਚ ਰਹੇ ਆ। ਤੁਹਾਨੂੰ ਪਤਾ ਹੈ ਵਰਲਡ ਵਾਈਡ ਜਿਹੜਾ ਪ੍ਰੋਗਰਾਮ ਹੁੰਦਾ ਆ, ਪੂਰੀ ਦੁਨੀਆ ਇਸ ਪ੍ਰੋਗਰਾਮ ਨੂੰ ਦੇਖਦੀ ਵੀ ਆ। ਔਰ ਸੱਚਖੰਡ ਕੋਠੀ ਦਾ ਕਿਹਨੂੰ ਨਹੀਂ ਪਤਾ ਹੈਗਾ? ਮੁਹੱਲਾ ਰਿਸ਼ੀ ਨਗਰ ਨਕੋਦਰ ਦੇ ਵਿੱਚ almast bapu lal badshah ji ਦੀ ਜਿਹੜੀ ਕੋਠੀ ਆ, ਉੱਥੇ ਜਿਹੜੀ ਇਹ ਬਹੁਤ ਵਧੀਆ ਜਿਹੜੀ ਧੂਮਧਾਮ ਨਾਲ ਅਲਮਸਤ ਬਾਪੂ ਜੀ ਦੀ ਬਰਸੀ ਮਨਾਈ ਜਾ ਰਹੀ ਆ। ਔਰ ਗੱਲਬਾਤ ਕਰਦੇ ਆ ਭਾਜੀ ਉਹਨਾਂ ਨਾਲ, ਚੱਲਦੇ ਆ ਔਰ ਕੀ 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 ਅਰੇਂਜਮੈਂਟਸ ਹੈਗੇ ਔਰ ਕੀ ਕੀ ਪ੍ਰੋਗਰਾਮ ਹੈਗੇ ਆ। ਜੈ ਸਾਈਂ ਜੀ ਦੀ।
bapu lal badshah ji ਦਾ ਸੱਚੇ ਦਰਬਾਰ ਕੀ ਜੈ। ਜੈਕਾਰਾ ਲਵਲੀ ਸਾਈਂ ਸਰਕਾਰ ਦਾ। ਉਹ ਸੱਚੇ ਦਰਬਾਰ। ਸਭ ਤੋਂ ਪਹਿਲਾਂ ਹਜ਼ਰਤ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ, ਲਵਲੀ ਸਾਈਂ ਜੀ, ਉਹਨਾਂ ਨੂੰ ਪਿਆਰ ਕਰਨ ਵਾਲੀਆਂ ਰੂਹਾਂ, ਉਹਨਾਂ ਦੇ ਸੇਵਕਾਂ ਨੂੰ, ਉਹਨਾਂ ਦੀਆਂ ਸੰਗਤਾਂ ਨੂੰ ਇਹ ਸੱਚਖੰਡ ਕੋਠੀ ਦੇ ਦਰਬਾਰ ਦੇ ਸੇਵਾਦਾਰਾਂ ਵੱਲੋਂ ਬੇਨਤੀ ਹੱਥ ਜੋੜ ਕੇ ਕਿ bapu lal badshah ਸਰਕਾਰ ਸੱਚਖੰਡ ਕੋਠੀ ਮੁਹੱਲਾ ਰਿਸ਼ੀ ਨਗਰ ਦੇ ਵਿੱਚ ਛੱਬੀ ਔਰ ਸਤਾਈ ਮਾਰਚ ਨੂੰ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੀ ਬਰਸੀ ਬੜੇ ਹੀ ਚਾਵਾਂ ਦੇ ਨਾਲ, ਬੜੀ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਨਹੀਂ, ਪੂਰੇ ਵਰਲਡ ਦੇ ਵਿੱਚੋਂ ਬਹੁਤ ਅੱਛੇ ਅੱਛੇ ਕਵਾਲ ਪਹੁੰਚ ਰਹੇ ਆਪਣੀ ਆਪਣੀ ਹਾਜ਼ਰੀ ਦੇਣ ਲਈ। ਸੋ ਸਾਰੀਆਂ ਸੰਗਤਾਂ ਨੂੰ ਦਰਬਾਰ ਦੇ ਸੇਵਾਦਾਰਾਂ ਵੱਲੋਂ ਸੱਦਾ ਪੱਤਰ ਹੈ ਜੀ। ਦਰਬਾਰ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਸੱਚਖੰਡ ਕੋਠੀ ਮੁਹੱਲਾ ਰਿਸ਼ੀ ਨਗਰ ਦੇ ਵਿੱਚ ਪਹੁੰਚ ਕੇ ਬਾਪੂ ਜੀ ਦੇ ਚਰਨਾਂ ਵਿੱਚੋਂ ਆਸ਼ੀਰਵਾਦ ਲਓ, ਲਵਲੀ ਸਾਈਂ ਸਰਕਾਰ ਜੀ ਦੇ ਚਰਨਾਂ ਵਿੱਚੋਂ ਆਸ਼ੀਰਵਾਦ ਲਓ ਤੇ ਹੁਮ ਹੁਮਾ ਕੇ ਆਪ ਸਭ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਸਾਡੇ ਵੱਲੋਂ। ਬਾਪੂ ਲਾਲ ਬਾਦਸ਼ਾਹ ਜੀ ਦੀ ਕੋਠੀ ਦੇ ਵਿੱਚ ਛੱਬੀ ਤਾਰੀਖ ਰਾਤ ਨੂੰ, ਛੱਬੀ ਮਾਰਚ ਯਾਨੀ ਬਹੁਤ ਸਾਰੇ ਕਵਾਲ ਦਾਤਾ ਜੀ ਦੀ ਮਹਿਫਲ ਦੇ ਵਿੱਚ ਗੁਣਗਾਨ ਕਰਨਗੇ ਔਰ ਸਤਾਈ ਤਰੀਕ ਨੂੰ, ਸਤਾਈ ਮਾਰਚ ਨੂੰ ਦਾਤਾ ਜੀ ਦੇ ਦਰਬਾਰ ਦੇ ਵਿੱਚ ਚੱਦਰ ਦੀ ਰਸਮ ਹੋਏਗੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਹੁਮ ਹੁਮਾ ਕੇ ਪਹੁੰਚੋ। ਜੈਕਾਰਾ bapu lal badshah ਜੀ ਦਾ, ਜੈਕਾਰਾ ਲਵਲੀ ਸਾਈਂ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
bapu lal badshah ਜੀ ਦਾ
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਲਵਲੀ ਸ਼ਾਹ ਜੀ ਦਾ
ਬੋਲ ਸੱਚੇ ਦਰਬਾਰ ਕੀ ਜੈ।
ਜਿੰਨੀ ਵੀ ਬਾਪੂ ਜੀ ਦੀ ਸੰਗਤ, ਬਾਪੂ ਜੀ ਦੇ ਸੇਵਾਦਾਰ, ਬਾਪੂ ਜੀ ਦੇ ਆਸ਼ਿਕ, ਸੱਚਖੰਡ ਕੋਠੀ bapu lal badshah ਜੀ ਦੀ ਕੋਠੀ ਮਹੱਲਾ ਰਿਸ਼ੀ ਨਗਰ ਵਿੱਚ, ਜਿਵੇਂ ਕਿ ਮੇਰੇ ਬੱਲੂ ਭਾਜੀ ਜੀ ਨੇ ਦੱਸਿਆ, ਛੱਬੀ ਸਤਾਈ ਦੀ ਦਾਤਾ lal badshah ਜੀ ਦੀ ਬਰਸੀ ਬੜੀ ਧੂਮ-ਧਾਮ ਤੇ ਸ਼ਰਧਾ ਪੂਰਵਕ ਮਨਾਈ ਜਾ ਰਹੀ ਆ। ਇਹਦੇ ਵਿੱਚ ਪੰਜਾਬ ਦੇ ਵੱਖ-ਵੱਖ ਦਰਬਾਰਾਂ ਤੋਂ ਫਕੀਰ ਰੂਹਾਂ ਬਾਬਾ ਜੀ ਦੇ ਦਰਬਾਰ ਤੇ ਆਪਣੀ ਹਾਜ਼ਰੀ ਲਵਾਉਣ ਵਾਸਤੇ ਆ ਰਹੇ ਨੇ। ਤੋ ਬਾਬਾ ਜੀ ਦਾ ਲੰਗਰ ਜਿਹੜਾ ਆ ਛੱਬੀ ਸਤਾਈ ਤਰੀਕ ਨੂੰ ਅਟੁੱਟ ਵਰਤੇਗਾ ਅਤੇ ਜਿੰਨੇ ਵੀ ਦੇਸ਼ ਵਿਦੇਸ਼ਾਂ ਤੋਂ ਬਾਪੂ ਜੀ ਦੇ ਆਸ਼ਿਕ ਆ, ਸਾਡੀ ਸਾਰਿਆਂ ਨੂੰ ਹਾਰਦਿਕ ਸੱਦਾ ਆ। ਜੈ bapu lal badshah ਜੀ, ਜੈ ਸਾਈਂ ਲਵਲੀ ਸ਼ਾਹ।
ਕੀ ਮੈਂ ਇਸ ਘੜੀ ਦਾ ਮੁੱਲ ਪਾਵਾਂ,
ਨੀ ਮੈਂ ਇਸ ਘੜੀ ਦਾ ਮੁੱਲ ਪਾਵਾਂ,
ਤੇਰੇ ਕਦਮਾਂ 'ਚ ਆਇਆ ਜਿਹੜੀ ਘੜੀ,
ਤੇਰੇ ਕਦਮਾਂ 'ਚ ਆਇਆ ਕਿਹੜੀ ਘੜੀ।
ਕੀ ਮੈਂ ਇਸ ਘੜੀ ਦਾ ਮੁੱਲ ਪਾਵਾਂ, ਇਸ ਘੜੀ ਦਾ ਤੇਰੇ ਕਦਮਾਂ 'ਚ ਆਇਆ ਜਿਹੜੀ ਘੜੀ,
ਮੁੱਲ ਪਾਵਾਂ, ਤੇਰੇ ਕਦਮਾਂ 'ਚ ਆਇਆ ਕਿਹੜੀ ਘੜੀ।
ਆਈ ਬਖਸ਼ੀ ਚੱਲ ਕੇ ਕੋਲ ਮੇਰੇ,
ਚੱਲ ਕੇ ਕੋਲ ਮੇਰੇ,
ਤੁਸੀਂ ਆਪਣਾ ਬਣਾਇਆ ਜਿਹੜੀ ਘੜੀ। ਨੀ ਮੇਰਾ ਹੋ ਗਿਆ ਸੁਹਾਗਣਾ ਚ ਨਾਂ lal badshah
ਨੇ ਬਾਂਹ ਫੜ, ਮੇਰਾ ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ, ਮੇਰਾ
ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ। ਰਹਿਮਤਾਂ ਦਾ ਪੜਦਾ ਗੁਨਾਹ ਉੱਤੇ ਪਾ ਗੁਨਾਹ ਉੱਤੇ ਪਾ ਲਿਆ। ਰਹਿਮਤਾਂ ਦਾ ਪੜਦਾ,
ਗੁਨਾਹ ਉੱਤੇ ਪਾ ਲਿਆ, ਗੁਨਾਹ ਉੱਤੇ ਪਾ ਲਿਆ,
ਰਹਿਮਤਾਂ ਦਾ ਪੜਦਾ ਗੁਨਾਹ ਉੱਤੇ ਪਾ ਲਿਆ, ਗੁਨਾਹ ਉੱਤੇ ਪਾ ਲਿਆ। ਰਹਿਮਤਾਂ ਦਾ ਪੜਦਾ ਗੁਨਾਹ,
ਗੁਨਾਹ ਉੱਤੇ ਪਾ ਲਿਆ, ਗੁਨਾਹ ਉੱਤੇ ਪਾ ਲਿਆ।
ਕੁਝ ਤੇ ਨਿਮਾਣੀ ਜੀ ਨੂੰ ਆਪਣੀ ਬਣਾ ਲਿਆ, ਆਪਣੀ ਬਣਾ ਲਿਆ।
ਕੁਝ ਦਿਨ ਬਾਣੀ ਨੂੰ ਆਪਣਾ ਬਣਾ ਲਿਆ, ਆਪਣਾ ਬਣਾ ਲਿਆ।
ਨੀ ਮੈਂ ਖੁਸ਼ੀ ਵਿੱਚ ਨੱਚਦੀ ਫਿਰਾਂ,
ਨੀ ਮੈਂ ਖੁਸ਼ੀ ਵਿੱਚ ਨੱਚਦੀ ਫਿਰਾਂ,
ਖੁਸ਼ੀ ਵਿੱਚ ਨੱਚਦੀ ਫਿਰਾਂ, lal badshah ਨੇ ਬਾਂਹ ਫੜ ਲਈ। ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ।
ਮੇਰਾ
ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ। ਹੋ ਗਿਆ ਸੁਹਾਗਣਾ ਚ ਨਾਂ lal badshah ਨੇ ਬਾਂਹ ਫੜ ਲਈ।